ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ? ਗੁਰਦੁਆਰਾ ਜੰਡ ਸਾਹਿਬ ਦੇ ਮੇਲੇ ਦਾ ਆਹ ਮੋਟਰਸਾਈਕਲ ਦਾ ਕਹਿੰਦੇ ਕਰਨ ਦੇ ਨਾਲ ਸਾਂਝੇ ਤੌਰ ਤੇ ਜਿੱਤਿਆ। ਆਹ ਠੀਕਰੀ ਵਾਲੀਆ ਬਬਰਾ ਕਬੱਡੀ ਪਾਉਣ ਦੇ ਲਈ ਦਾਦੋ ਵਾਲਾ ਖੇਡ ਮੈਦਾਨ ਵਿੱਚ ਵਧਾ ਹੋਇਆ।
ਲਓ ਕਹਿੰਦੇ ਠੀਕਰੀ ਆਂਦਾ ਨੌਜਵਾਨ ਬਬਰਾ, ਇਧਰਲੇ ਪਾਸੇ ਫਤਿਹ ਆ, ਨਾਲ ਸੱਤੀ ਹੈ। ਆਓ ਦੇਖਦਾ ਨੌਜਵਾਨ ਪਹਿਲਾ ਪੁਆਇੰਟ ਬਬਰਾ ਠੀਕਰੀ ਵਾਲਾ, ਕਹਿੰਦੇ ਪੰਮੇ ਦਾ ਚੇਲਾ ਪਹਿਲਾ ਨੰਬਰ ਆਪਣੀ ਟੀਮ ਦੇ ਲਈ ਆਖਦੇ ਆ ਜਿਹੜਾ। ਆਓ ਮੇਰੇ ਮਿੱਤਰੋ, ਜੋਤ ਤਾਂ ਡਰੋਲੀ ਵਾਲਾ ਦਾਰਾ ਉਧਰਲੇ ਪਾਸੇ ਆ ਗਿਆ ਤੇ ਨਾਲ ਕੌਰਾ ਤਾਜਪੁਰੇ ਵਾਲਾ ਤੇ ਨਾਲ ਮੈਂ ਦੇਖਦਾ ਵੀ ਜਿੱਥੇ ਕਹਿੰਦੇ ਵੀ ਨੌਜਵਾਨ ਕੁਲਵਿੰਦਰ ਤੇ ਮੰਟੂ ਵਰਗੇ ਲੱਗੇ ਹੋਏ ਆ। ਗੁਰਪ੍ਰੀਤ ਦਾ ਛੋਟਾ ਵੀਰ ਹੈ, ਆਓ ਗਿੱਲ ਪਰਿਵਾਰ ਦਾ ਜਗਸੀਰ ਕੈਨੇਡਾ ਤੇ ਨਾਲ ਸੋਨੀ ਕੈਨੇਡਾ ਤੇ ਕਹਿੰਦੇ ਸੁਖਵਿੰਦਰ ਵਰਗੇ ਮਾਣ ਕਰਦੇ ਆ। ਲਓ ਜੋਤ ਡਰੋਲੀ ਵਾਲਾ ਜੰਡ ਦੀ ਟੀਮ ਦੇ ਨੰਬਰ ਜੋੜਦਾ ਹੋਇਆ।
ਲਓ ਜੋਤ ਕਹਿੰਦੇ ਡਰੋਲੀ ਭਾਈ ਵਾਲਾ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਵਾਧਾ ਕਰਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ ਹੈ। ਆਹ ਚੀਕਾ ਪਿੰਡ ਵਾਲਾ ਕਹਿੰਦੇ ਬਿੰਨੀ ਅਗਲੀ ਕਬੱਡੀ ਪਾਉਣ ਦੇ ਲਈ ਗੱਭਰੂ ਖੇਡ ਮੈਦਾਨ ਵਿੱਚ ਵਧਿਆ ਹੋਇਆ ਹੈ ਕਿ ਗੁੰਦਮਾ ਸਰੀਰ, ਪਾਈ ਹੋਈ ਪੈੜ ਹੈ, ਪਰ ਇੱਕ ਪਾਸੇ ਆਹ ਕਹਿੰਦੇ ਸਮਾਓ ਵਾਲਾ ਸੱਤੀ, ਸੁੱਚੇ ਸੂਰਮੇ ਦਾ ਪਿੰਡ ਹੈ। ਆਹ ਮੁੰਡਾ ਕਹਿੰਦੇ ਯਾਰ ਵਿੱਚ ਤਕੜੀ ਕਬੱਡੀ ਖੇਡਿਆ ਹੈ, ਪਰ ਸਾਹਮਣੇ ਚੀਕਾ ਪਿੰਡ ਵਾਲਾ ਬਿੰਨੀ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ ਹੈ। ਅਗਲੀ ਕਬੱਡੀ ਕੋਟਕਪੂਰੇ ਦੇ ਲਾਗੇ ਕਰਕੇ ਆਹ ਪੰਜ ਗਰਾਈ ਪਿੰਡ ਵਾਲਾ ਕਹਿੰਦੇ ਗੋਲੂ ਪਹਿਲਵਾਨ ਅਗਲੀ ਕਬੱਡੀ ਪਾਉਣ ਦੇ ਲਈ ਤਾਜੋ ਵਾਲਾ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ ਹੈ।
ਹਾਂਜੀ, ਬਹੁਤ ਧੰਨਵਾਦ ਹੈ। ਉਧਰ ਬਾਈ ਜਗਦੀਪ ਸਾਡਾ ਵੀਰ ਹੈ, ਸਾਡਾ ਭਰਾ ਜਰਮਨ ਵਾਲਾ, ਵਿਸ਼ੇਸ਼ ਤੌਰ ਤੇ ਕੰਡਾ ਬੰਨ੍ਹਣ ਵਾਲਾ ਜਗਦੀਪ ਬਾਈ ਕਹਿੰਦਾ ਜੇਕਰ ਜਿੰਨੇ ਵੀ ਜੱਫੇ ਜੰਗੀਆਣੇ ਦੀ ਟੀਮ ਲਾਊ, ਹਰ ਇੱਕ ਜੱਫੇ ਦਾ 500 ਰੁਪਏ ਹੋਊ। ਲਓ ਕੌਰੇ ਨੇ ਕਹਿੰਦੇ ਵੀ ਬੱਲੇ ਬੱਲੇ ਕਰਾਈ ਹੈ, ਪਰ ਇਧਰਲੇ ਪਾਸੇ ਮੇਰੇ ਮਿੱਤਰੋ।
ਇਹ ਟੀਮਾਂ ਆਪਣੇ ਆਪ ਨੂੰ ਤਿਆਰੀ ਕਰਕੇ ਖੇਡ ਮੈਦਾਨ ਦੇ ਲਾਗੇ ਆ ਜਾਣ। ਔਰ ਸਕਰੀਨ ਤੇ ਆਪਾਂ ਨਿਗਾਹ ਮਾਰਦੇ ਹਾਂ, 2 ਤੋਂ 2.5 ਦਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਆਹ ਖਿਡਾਰੀ ਦਾ ਕਹਿੰਦੇ ਠੀਕਰੀ ਵਾਲਾ ਪਿੰਡ ਹੈ, ਜ਼ਿਲ੍ਹੇ ਬਰਨਾਲੇ ਦੀ ਧਰਤੀ, ਬਾਜੀ ਜੱਟ ਦਾ ਸੁਪੁੱਤਰ। ਆਹ ਫਤਿਹ ਦੇ ਨਾਲ ਜੋੜੀਆਂ, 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 ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇਕਸਾਰ, ਪਰ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਆਓ ਜੋੜੀਆਂ ਬਣ ਗਈਆਂ, ਉਧਰ ਬਾਈ ਜੀਤ ਕੈਨੇਡਾ ਤੇ ਸਾਡਾ ਵੀਰ ਜੀਤ ਆਸਟ੍ਰੇਲੀਆ ਤੇ ਨਿੱਪੀ ਕੈਨੇਡਾ, ਉਹ ਕਹਿੰਦੇ ਵੀ ਫਤਿਹ ਜਿੰਨੇ ਵੀ ਜੱਫੇ ਲਾਊਗਾ, ਹਰ ਇੱਕ ਜੱਫਾ ਉਹਨਾਂ ਵੱਲੋਂ 200 ਰੁਪਏ ਦਾ ਹੋਊਗਾ। ਬਹੁਤ ਧੰਨਵਾਦ ਕਰਦੇ ਆ। ਲਓ ਡਰੋਲੀ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ, ਮਿੰਟੂ ਨਾਲ ਹੁੰਦੀ ਹੋਈ ਟੱਕਰ ਆ, ਪਰ ਨੰਬਰ ਕਹਿੰਦੇ ਜੋਤ ਡਰੋਲੀ।
ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਪਾ ਰਿਹਾ ਹੈ। ਗੁੰਦਿਆ ਹੋਇਆ ਸਰੀਰ ਹੈ, ਪਾਈ ਹੋਈ ਪੈਲ ਹੈ, ਪਰ ਸਾਹਮਣੇ ਚਾਰ ਗੱਭਰੂ ਤਿਆਰ ਬਰ ਤਿਆਰ ਨੇ। ਦਾਰਾ ਲੱਗਿਆ ਹੋਇਆ ਹੈ, ਨਾਲ ਕਹਿੰਦੇ ਫਤਿਹ ਹੈ। ਆਓ ਬਾਜੀ ਜੰਡ ਦਾ ਸੁਪੁੱਤਰ ਉਚੇਚੇ ਤੌਰ ਤੇ ਪੁੱਜਿਆ ਹੈ, ਪਰ ਸਤੀ ਸਮਾਉ ਵਾਲਾ। ਆਓ ਚਾਰਾਂ ਦੇ ਵਿੱਚੋਂ ਕੌਣ ਜੱਫਾ ਲਾਵੇਗਾ?
ਆਓ ਕੌਣ ਜੱਫਾ ਲਾਊਗਾ? ਉਧਰ ਜੇਕਰ ਫਤਿਹ ਜੱਫੇ ਲਾਊਗਾ, ਗੱਗੀ ਸਰਪੰਚ ਸਾਡਾ ਵੀਰ ਕਹਿੰਦੇ ਫਤਿਹ ਦਾ ਜੱਫਾ ਕਹਿੰਦੇ 500 ਦਾ। ਇਹ ਸਮਾਉ ਵਾਲੇ, ਆਓ ਸੁੱਚਾ ਸਿੰਘ ਸੂਰਮੇ ਦੇ ਪਿੰਡ ਦੇ ਕਹਿੰਦੇ ਸੱਤੀ ਨੇ ਆਓ ਚੀਕੇ ਵਾਲੇ ਨੌਜਵਾਨ ਨੂੰ ਬੱਲੇ ਬੱਲੇ ਕਰਾਤੀ ਆ ਜੱਫਾ ਲਾ ਕੇ।
ਆਹ ਥਾਂ ਸਮਾਓ ਪਿੰਡ ਵਾਲਾ ਸੱਤੀ ਲਾ ਕੇ ਅੱਜ ਦੇ ਮੇਲੇ ਤੋਂ ਸਿਰਾ ਕਰਵਾਉਂਦਾ ਹੋਇਆ ਹੈ। ਪੰਜ ਗਰਾਈ ਪਿੰਡ ਹੈ। ਆਹ ਖਿਡਾਰੀ ਦਾ ਕਹਿੰਦੇ ਗੋਲੂ ਭਲਵਾਨ ਅਗਲੀ ਕਬੱਡੀ ਖੇਡ ਮੈਦਾਨ ਵਿੱਚ ਪਾ ਰਿਹਾ ਹੈ। ਪਰ ਇੱਕ ਪਾਸੇ ਕੁਲਵਿੰਦਰ ਜੰਗੀਆਣੇ ਪਿੰਡ ਵਾਲਾ, ਜ਼ਿਲ੍ਹੇ ਬਰਨਾਲੇ ਵਾਲਾ ਹੋ ਗਿਆ ਮੂਹਰੇ। ਗੋਲੂ ਤੇ ਕੁਲਵਿੰਦਰ ਦੀ ਟੱਕਰ। ਆਹ ਵੱਜਿਆ ਹੋਇਆ ਸਵਾਦ, ਫੜਿਆ ਹੋਇਆ ਗੁੱਟ ਟੀ ਤੇ ਮੁਕਾਬਲਾ ਸਖਤ।
ਆਓ ਬੱਲੇ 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 ਬੱਲੇ।
ਧੂੜਕੋਟ ਵਾਲਿਓ, ਸਵਾਦ ਆਉਂਦਾ, ਤਾੜੀਆਂ।
ਜੇ ਕਹਿੰਦੇ ਸਕਰੀਨ ਕੰਨੀ ਨਿਗਾਹ ਮਾਰੀਏ ਨਾ, ਇੱਕ ਪਾਸੇ 4
ਤੇ 4.5 ਦੀ ਟੱਕਰ, ਮੁਕਾਬਲਾ ਸਿਰੇ ਦਾ ਚੱਲ ਰਿਹਾ ਹੈ। ਇਸ ਮੈਚ ਤੋਂ ਤੁਰੰਤ ਬਾਅਦ ਸੁਰ ਸਿੰਘ ਵਾਲਾ ਤੇ ਸਾਧੂ ਵਾਲਾ, ਘਰਾਚੋਂ ਤੇ ਬਾਲਿਆਂ ਵਾਲੀ, ਇਹ ਟੀਮਾਂ ਵੀ ਤਿਆਰੀ ਫੜ ਕੇ ਗਰਾਊਂਡ ਦੇ ਲਾਗੇ ਆ ਜਾਣ। ਪਰ ਠੀਕਰੀ ਵਾਲੇ ਦਾ ਬੱਬਰਾ ਇੰਗਲੈਂਡ ਦੇ ਮੈਦਾਨਾਂ ਵਿੱਚ ਤਕੜੀ ਕਬੱਡੀ ਖੇਡੀ ਆ ਔਰ ਸਿਰੇ ਦਾ ਨੰਬਰ ਹੁੰਦਾ ਹੈ।
ਬਾਈ ਜਗਦੀਪ ਜੀ ਜਰਮਨ ਸਾਡਾ ਭਰਾ, ਉਹਨਾਂ ਵੱਲੋਂ 500 ਰੁਪਏ ਆ ਗਏ। ਇੱਕ ਮੈਂ ਬੇਨਤੀ ਕਰਦਾ ਵੀਰੇ, ਮੇਰੇ ਕੋਲੇ ਪ੍ਰਬੰਧਕ ਖੜੇ ਆ, ਉਹ ਕਹਿੰਦੇ ਰੈਫਰੀ ਜਾਂ ਤਾਂ ਲਾਈਨਮੈਨ ਲੱਗ ਜਾਓ ਤੇ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ। ਆ ਮੈਨੂੰ ਕਲੱਬ ਵਾਲੇ ਕਹਿ ਗਏ ਆ, ਲਾਈਨਮੈਨ ਲੱਗੋ ਜੀ ਇੱਕ ਇੱਕ ਰੈਫਰੀ। ਆਓ ਕਹਿੰਦੇ ਟੱਕਰ ਕੌਰੇ ਨਾਲ ਹੋ ਗਈ ਹੈ, ਬਹੁਤ ਦੂਰੋਂ ਆਇਆ ਮੇਰੇ ਮਿੱਤਰੋ, ਪਰ ਕਹਿੰਦੇ ਢੋਲੀ ਵਾਲੇ ਜੋਧਾ ਟੱਕਰ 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 ਟੱਕਰ। ਆਓ ਤੇ ਨੰਬਰ ਕਹਿੰਦੇ ਮੇਰੇ ਮਿੱਤਰੋ ਰੇਡਰ ਦਾ, ਨੰਬਰ ਜਿਹੜਾ ਰੇਡਰ ਦਾ। ਇੱਕ ਬੇਨਤੀ ਹੈ ਵੀ ਕਿਰਪਾ ਕਰਕੇ ਪਿੱਛੇ ਲਾਈਨਮੈਨ ਸਾਡੇ ਅਫੀਸ਼ੀਅਲ ਲੱਗ ਜਾਓ। ਜੀਨੂ ਬਾਈ ਕਹਿੰਦਾ, ਗੱਗੀ ਸਰਪੰਚ ਕਹਿੰਦਾ, ਵੀਰ ਬਣ ਕੇ ਲੱਗੋ। ਜਿਵੇਂ ਇੱਧਰ ਲੱਗਣਾ, ਇੱਥੇ ਕੋਈ ਲਾਈਨ ਆ ਗਈ, ਜਿੱਧਰ ਲੋੜ ਆ ਉਧਰਲੇ ਪਾਸੇ ਆ।
ਇਸ ਮੈਚ ਤੋਂ ਤੁਰੰਤ ਬਾਅਦ ਸੁਰ ਸਿੰਘ ਵਾਲਾ ਤੇ ਸਾਧੂ ਵਾਲਾ ਦਾ ਮੁਕਾਬਲਾ ਖੇਡਿਆ ਜਾਣਾ। ਇਹ ਟੀਮਾਂ ਖੇਡ ਮੈਦਾਨਾਂ ਦੇ ਲਾਗੇ ਸਮੇਂ ਅਨੁਸਾਰ ਪਹੁੰਚਣ। ਪਰ ਇੱਕ ਪਾਸੇ ਫਤਿਹ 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 ਫਤਿਹ।
ਏ ਬੱਲੇ ਬੱਲੇ ਆਓ ਜੱਫੇ ਤੇ ਜੱਫਾ।
ਆਓ ਠਾ ਜੱਫਾ।
ਤੇ ਕਹਿੰਦੇ
ਜੰਡ ਵਾਲੇ ਫਤਿਹ ਨੇ ਦਿੱਤਾ।
ਲਾ ਜੱਫਾ।
ਲਓ ਜੰਡ ਵਾਲੇ ਫਤਿਹ ਨੇ ਜੱਫਾ ਲਾ ਕੇ ਠੀਕਰੀਵਾਲ ਦੇ ਬੱਬਰੇ ਨੂੰ ਧੰਨ ਧੰਨ ਕਰਵਾਈ ਹੈ। ਅੱਜ ਦੇ ਮੇਲੇ ਤੇ ਤਕੜਾ ਜੱਫਾ ਲਾਇਆ ਹੈ। ਬੱਲੇ ਬੱਲੇ ਕਰਵਾ ਕੇ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਪੰਜ ਗਰਾਈ ਪਿੰਡ ਵਾਲਾ ਆਓ ਗੋਲੂ ਵਧਿਆ ਹੋਇਆ ਹੈ, ਪਰ ਦੂਸਰੇ ਬੰਨੇ ਮਿੰਟੂ ਨੇ ਟਰਾਈ ਕਰੀ ਹੈ ਤੇ ਨੰਬਰ ਜਿਹੜਾ ਹੈ ਧਾਵੀ ਦੇ ਖਾਤੇ ਜੁੜਦਾ ਹੋਇਆ ਹੈ। ਇਹ ਚੀਕੇ ਪਿੰਡ ਵਾਲਾ ਬਿੰਨੀ ਹੈ ਤਦ ਵਾਲਿਆ, ਆਓ ਕਿਹਦੇ ਨਾਲ ਪੰਗਾ ਪਾਉਣਾ, ਗੱਲ ਸਮੇਂ ਦੀ
ਕਹਿੰਦੇ ਇਹ ਹਰੀਗੜ੍ਹ ਕਿੰਗਣ ਵਾਲੇ ਕਾਲੇ ਦੇ ਪਿੰਡਾਂ ਕੋਲੋਂ ਆਇਆ, ਸੌਂਗਲ ਵਾਲੇ ਬੌਬੀ ਦੇ ਪਿੰਡਾਂ ਕੋਲੋਂ, ਬੱਬਰ ਪਰਿਵਾਰ ਦੇ ਕਹਿੰਦੇ ਧਰਵਿੰਦਰ ਦੇ ਪਿੰਡਾਂ ਕੋਲੋਂ, ਆਹ ਮੁੰਡਾ ਕਹਿੰਦੇ ਸਦੌਲੇ ਕੋਲੋਂ ਆਇਆ, ਚੀਕੇ ਵਾਲਾ ਨੌਜਵਾਨ ਬਿੰਨੀ, ਪਰ ਦੂਜੇ ਪਾਸੇ ਸਮਾਉ ਵਾਲੇ ਨਾਲ ਆਓ ਟੱਕਰ, ਆਓ ਟੱਕਰ।
ਆਓ ਟੱਕਰ, ਵਜਾ ਸਵਾਦ। ਲੜੇ ਧੂੜਕੋਟ ਵਾਲਿਓ, ਮੇਲੇ ਦਾ ਸਵਾਦ ਆਉਂਦਾ, ਤਾੜੀਆਂ।
ਕਿਆ ਬਾਤ ਹੈ, ਪੁੱਛ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਰਿਪੋਰਟ ਕੀ ਮੈਚ ਸਿਰੇ ਦਾ ਹੈ, ਮੈਚ ਸਿਰੇ ਦਾ ਹੈ। ਐਨ ਕਹਿੰਦੇ ਸਿਰੇ ਦੇ ਖਿਡਾਰੀ ਪੁੱਜੇ ਹੋਏ ਐ। ਲੈ ਵੀ ਕਿਉਂਕਿ ਇੱਧਰ ਜੱਫਾ ਲੱਗਿਆ, ਉਧਰ ਕਹਿੰਦੇ ਕੁਲਵਿੰਦਰ ਨੂੰ, ਕਹਿੰਦੇ ਕਾਰੇ ਨੂੰ ਬਰਾਬਰ ਦਾ ਜੱਫਾ ਲਾਉਣਾ ਪੈਣਾ ਹੈ। ਗੱਲ ਸਮੇਂ ਦੀ ਹੈ, ਪਰ ਸਾਹਮਣੇ ਜੋਤ ਡਰੋਲੀ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ।
ਹਾਂ, ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਜੋਤ ਡਰੋਲੀ ਵਾਲਾ। ਜੰਡ ਦੀ ਟੀਮ ਵੱਲੋਂ ਅੱਗੇ ਨੂੰ ਵਧਿਆ ਹੋਇਆ, ਕਬਰਾ ਲੱਗਾ ਹੋਇਆ, ਕੁਲਵਿੰਦਰ ਲੱਗਾ ਹੋਇਆ, ਗੁਰਪ੍ਰੀਤ ਬਾਈ ਵੀ ਆਇਆ ਹੋਇਆ। ਵੱਡੇ ਮਾਨ ਸਨਮਾਨ, ਬਹੁਤ ਧੰਨਵਾਦ ਆ ਸਾਰੇ ਮਿੱਤਰਾਂ ਦੇ ਜਿਹੜੇ ਪਲੇਅਰਾਂ ਦਾ ਕਰ ਰਹੇ ਆ। ਲਓ ਪਈ ਹੋਈ ਕਬੱਡੀ, ਜਗਦੀਪ ਬਾਈ ਕਹਿੰਦਾ ਜੰਗੀਆਣੇ ਦਾ ਹਰ ਇੱਕ ਜੱਫਾ ਸਾਡੇ ਵੱਲੋਂ 500 ਕਰ ਦਿਓ। ਜਰਮਨ ਵਾਲਾ ਬਾਈ ਕਹਿੰਦਾ ਫੜਿਆ ਗਿਆ ਗੁੱਟ, ਲੱਗਦਾ ਹੋਇਆ ਜੋਰ ਤੇ ਫੜ ਲਿਆ ਗੁੱਟ ਕਹਿੰਦਾ।
ਲਓ ਸਾਹਮਣੇ ਕਹਿੰਦੇ ਕੁਲਵਿੰਦਰ ਆ, ਕਹਿੰਦੇ ਗੁਰਪ੍ਰੀਤ ਦਾ ਵੀਰ ਗਿੱਲ ਪਰਿਵਾਰ ਦਾ। ਆਓ ਗੱਭਰੂ ਸਿਰੇ ਦਾ ਜੱਫਾ ਲਾ ਗਿਆ, ਬਰਾਬਰ ਦੀ ਭਾਜੀ ਪਾ ਗਿਆ, ਮੈਚ ਫਸਾ ਗਿਆ। ਆਓ ਸਿਰੇ ਦੀ ਟੱਕਰ ਹੈ ਤੇ ਟੱਕਰ ਹੋ ਗਈ ਸ਼ੇਰਾਂ ਦੀ। ਲੋਕੀ ਮੈਦਾਨ ਦੇ ਵਿੱਚ ਲਾ ਕੇ ਖੜ ਗਏ, ਥੰਮ੍ਹ ਵਰਗੀਆਂ ਛਾਤੀਆਂ ਨੇ, ਗੱਭਰੂ ਖੜ ਗਏ ਵਿੱਚ ਪਾਲੇ ਦੇ ਅੜ ਕੇ।
ਹਾਂਜੀ, ਕਿੰਦਾ ਬਾਈ ਸਾਈਪਰਸ ਤੇ ਦੂਜਾ ਵੀਰੇ ਕੀ ਕਿਹਾ ਸੀ?
ਇਸ ਤੋਂ ਬਾਅਦ ਸੁਰ ਸਿੰਘ ਵਾਲਾ ਤੇ ਸਾਧੂ ਵਾਲਾ ਟੀਮਾਂ ਗਰਾਊਂਡ ਦੇ ਲਾਗੇ ਆਉਣ, ਪਰ ਸਾਹਮਣੇ ਆਓ ਠੀਕਰੀਵਾਲ ਦਾ ਬੱਬਰਾ ਤੇ ਸੁਭਾਅ ਵਾਲਾ ਸੱਤੀ, ਸੱਤੀ ਤੇ ਸੁਭਾਅ ਵਾਲਾ, ਉਹ ਲਾਉਂਦਾ ਹੋਇਆ ਟਿਕਾਣੇ ਦਾ ਜੱਫਾ ਬੱਬਰਾ ਤੇ ਸੱਤੀ।
ਓ ਬੱਲੇ ਬੱਲੇ, ਆਏ ਹਾਏ, ਇਹ ਮੈਨੂੰ ਲੱਗਦਾ ਬੇਮਿੱਤਰਾ ਖਤਰੇ ਦਾ ਘੁੱਗੂ ਬੋਲ ਗਿਆ।
ਭਾਈ ਗੰਗੀ ਸਰਪੰਚ ਵੱਲੋਂ ਸੱਤੀ ਦੇ ਲਈ 1000 ਰੁਪਏ ਸਾਈ ਤੋਂ ਆ, ਉਹਨਾਂ ਵੱਲੋਂ ਵੀ ਵੱਡੇ ਲਾਣਾ। ਲਓ, ਕਬੱਡੀ ਪਾਉਣ ਲਈ ਪੰਜ ਗਰਾਈਆਂ ਵਾਲਾ ਵਾਧਾ ਹੋਇਆ।
ਲਓ ਪੰਜ ਗਰਾਈ ਪਿੰਡ ਵਾਲਾ ਗੋਲੂ ਖੇਡ ਮੈਦਾਨ ਵਿੱਚ ਵਧਾ ਹੋਇਆ ਹੈ। ਲੈ ਵੀ ਕੁਲਵੰਦਰ ਸਿੰਘ, ਜੱਫੇ ਲਾਉਣੇ ਪੈਣੇ ਆ, ਦੁਨੀਆ ਮਾਣ ਕਰਦੀ ਹੈ। ਪਰ ਇੱਕ ਪਾਸੇ ਕੁਲਵੰਦਰ ਤੇ ਦੂਸਰੇ ਬੰਨੇ ਗੋਲੂ, ਆਹ ਟੱਕਰ ਸਿਰੇ ਦੀ, ਮੁਕਾਬਲਾ ਸਖਤ, ਦੋ ਮੱਲ ਪੜਦੇ ਖੇਡ ਕਬੱਡੀ ਦੇ। ਪਰ ਆਹ ਗੁਰਪ੍ਰੀਤ ਦਾ ਵੀਰ ਕੁਲਵਿੰਦਰ, ਉਹ ਡੀ ਤੇ ਮੁਕਾਬਲਾ ਸਖਤ ਹੋ ਗਈ, ਬੱਲੇ ਬੱਲੇ।
ਉਹ ਕੀ ਹਾਲ ਚਾਲ ਹੈ ਲਹਿਰੇ ਵਾਲਿਓ?
ਔਰ ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ ਦਾਦੇ ਵਾਲਾ, ਮੈਚ ਸਿਰੇ ਦਾ ਗੋਲੂ ਪੰਜ ਗਰਾਈ ਵਾਲਾ।
ਅਗਲੀਆਂ ਟੀਮਾਂ ਨੂੰ ਵੀ ਸੱਦ ਲੈ। ਹਾਂ, ਇਹ ਭਾਈ ਜਦੋਂ ਮੈਚ ਇਹੋ ਜਿਹਾ ਹੋਵੇ ਫਿਰ ਮਾਹੌਲ ਤਾਂ ਗਰਮ ਹੋਈ ਜਾਂਦਾ ਹੈ। ਕਿਉਂ ਬੰਟੂ, ਸਹੀ ਹੈ ਨਾ ਗੱਲ? ਫਿਰ ਮਾਹੌਲ ਤਾਂ ਗਰਮ ਹੋਈ ਜਾਂਦਾ। ਕਾਕਾ ਬਾਈ ਸਾਡਾ। ਭਾਈ ਦੀਆਂ, ਧਰਮਪਾਲ ਦੀਆਂ, ਬੱਬਰ ਦੀਆਂ ਹੁੰਦੇ ਆ। ਉਸ ਏਰੀਏ ਦਾ ਪਲੇਅਰ ਹੈ ਮੇਰੇ ਮਿੱਤਰੋ, ਪਾਰ ਆਸਟ੍ਰੇਲੀਆ। ਆਹ ਗੌਰ ਵਰਗੇ ਸਾਡੇ ਵੀਰ ਗੋਬਿੰਦੇ ਵਰਗੇ ਆ, ਉਹ ਗੱਲਾਂ ਕਰਦੇ ਹੁੰਦੇ ਆ ਵੀ ਸਾਡੇ ਏਰੀਏ ਦੀਆਂ ਟੌਪ ਦੀਆਂ ਟੀਮਾਂ, ਜਿਸ ਏਰੀਏ ਦੇ ਵਿੱਚ ਚੀਕੇ ਦੇ ਵਾਲੇ ਕਾਲੇ ਵਰਗੇ ਤੇ ਬਿੰਨੀ ਵੱਧ ਹੋਇਆ ਆ ਵੀ ਨੌਜਵਾਨ ਆ ਫਿਰ।
ਲਓ ਸਾਹਮਣੇ ਕਹਿੰਦੇ ਬਿੰਨੀ ਚੀਕੇ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ ਹੈ। ਤਿਆਰ ਗੱਭਰੂ ਤਿਆਰ ਹੈ। ਇੱਕ ਕੰਨੀ ਤੇ ਸੱਤੀ ਸਮਾਹੋ ਪਿੰਡ ਵਾਲਾ, ਨਾਲ ਕਹਿੰਦੇ ਤਾਰਾ ਆਏ ਫਤਿਹ, ਕਹਿੰਦੇ ਬਾਜੀ ਜੰਡ ਦਾ ਸੁਪੁੱਤਰ, ਇਹਦੇ ਪਾਪਾ ਨੇ ਸਿਰੇ ਦੀ ਕਬੱਡੀ ਖੇਡੀ ਹੈ, ਪਰ ਆ ਮੁੰਡੇ ਨੇ ਪਰ ਇੱਕ ਪਾਸੇ ਵਾਹ।
ਓਏ ਮੁੰਡਾ ਜਾਨ ਨਾਲ ਹੀ ਧੱਕ ਗਿਆ ਓਏ, ਜਾਨ ਨਾਲ ਹੀ ਜੱਫਾ ਲਾ ਗਿਆ। ਜੇ ਫਤਿਹ ਦਾ ਜੱਫਾ ਵਧੀਆ ਲੱਗਦਾ, ਇੱਕ ਵਾਰੀ ਤਾੜੀਆਂ ਠੋਕ ਕੇ। ਆਓ, ਸਿਰੇ ਕਰਾਇਆ ਪਿਆ ਮੁੰਡੇ ਨੇ ਫਤਿਹ ਨੇ।
ਮੈਚ ਕਾਹਦਾ ਕਹਿੰਦੇ ਸਿਰੇ ਦਾ ਹੈ, ਔਰ ਸਿਰੇ ਦੀ ਟੱਕਰ ਖੇਡ ਮੈਦਾਨ ਵਿੱਚ ਚੱਲ ਰਹੀ ਹੈ। ਪੰਜ ਗਰਾਈ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਗੋਲੂ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਤਾਸਪੁਰੀਆ ਕੌਰਾ ਤਿਆਰ ਹੈ, ਕੁਲਵਿੰਦਰ ਤਿਆਰ ਹੈ, ਆਹ ਮਿੰਟੂ ਵਰਗੇ ਗੱਭਰੂ, ਚਾਰ ਕਹਿੰਦੇ ਗੱਭਰੂ ਜੰਗੀਆਣੇ ਪਿੰਡ ਦੇ ਤਿਆਰ ਬਰ ਤਿਆਰ ਹੈ। ਚਾਰਾਂ ਦੇ ਵਿੱਚੋਂ ਕੌਣ ਜੱਫਾ ਲਾਉਂਦਾ ਹੈ, ਕੌਣ ਬੱਲੇ ਬੱਲੇ ਕਰਵਾਉਂਦਾ ਹੈ, ਗੱਲ ਸਮੇਂ ਦੀ ਹੈ। ਪਰ ਇੱਕ ਪਾਸੇ ਆਹ ਖੇਡ ਮੈਦਾਨ ਵਿੱਚ ਫੜਿਆ ਗੁੱਟ ਆ ਇਹ ਤਾਸਪੁਰੀਆ ਕੌਰਾ, ਲੱਗ ਟਿਕਾਣੇ ਦਾ ਜੱਫਾ, ਬਰਾਬਰ ਦੀ ਭਾਜੀ ਮੋੜਦਾ ਹੋਇਆ ਨੰਬਰ ਕਹਿੰਦੇ ਜੰਗੀਆਣੇ।
ਕਿਉਂ ਗੱਗੀ ਸਰਪੰਚ ਖੁਸ਼ ਹੈ? ਕਿਉਂ ਲੱਖੀ ਦੇਖ ਓਏ ਓਕੇ ਰਿਪੋਰਟਾਂ ਨੇ। ਆਓ ਦੇਖੋ ਬਾਬਰਾ ਠੀਕਰੀ ਦਾ ਕਬੱਡੀ ਪਾਉਣ ਲਈ ਵਾਧਾ ਹੋਇਆ। ਜਰਮਨ ਵਾਲਾ ਜੱਸਾ, ਉਹਨਾਂ ਵੱਲੋਂ 500 ਰੁਪਏ ਜੰਗੀਆਂ ਦੇ ਨੌਜਵਾਨ। ਲਓ ਮੇਰੇ ਮਿੱਤਰੋ, ਵੱਡੇ ਮਾਨ ਸਨਮਾਨ ਹੈ। ਆਹ ਟੱਕਰ ਦਾ ਵੀ ਕੋਈ ਕਹਿੰਦੇ ਮੁੱਲ ਨਹੀਂ, ਆਹ ਟੱਕਰ ਦਾ ਵੀ ਕੋਈ ਮੁੱਲ ਨਹੀਂ, ਆਹ ਟੱਕਰ ਦਾ ਵੀ ਕੋਈ ਮੁੱਲ ਨਹੀਂ। ਰੇਡਰ ਜਾਂਦੇ ਤਾਂ ਹੈਗਾ ਢੇਰੀਆਂ ਕੋਲੇ ਗੁਰਮੀਤ ਭੈਣੀ ਵਾਲਿਆ।
ਲਓ ਜਾਂਦੇ ਉੱਡਣੀਆਂ ਤੇ ਕੰਤੀ ਜੇ ਗੋਲਡਨ ਦੀ ਆਉਂਦੇ ਆ, ਇਹ ਵੀ ਚੰਗਾ, ਪਰ ਮੈਚ ਸਿਰੇ ਦਾ ਹੈ। ਆਹ ਡਰੋਲੀ ਭਾਈ ਵਾਲਾ ਜੋਤ ਹੈ, ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਬਣਿਆ ਹੋਇਆ ਹੈ। ਮੈਚ ਕਾਹਦਾ ਹਿੰਦ ਤੇ ਪਾਕ ਦੀ ਜੰਗ ਵਰਗਾ ਸਿਰੇ ਦਾ ਮੁਕਾਬਲਾ ਚੱਲ ਰਿਹਾ ਹੈ। ਪਰ ਇੱਕ ਪਾਸੇ ਆਹ ਕਹਿੰਦੇ ਗਿੱਲ ਪਰਿਵਾਰ ਦਾ ਕੁਲਵਿੰਦਰ ਫੜ ਗਿਆ ਗੁੱਟ ਕਹਿੰਦੇ ਡੋਲੀ ਵਾਲੇ ਦਾ, ਲੱਗੂ ਕੈਂਚੀ ਜਾਂ ਰੇਡਰ ਭੱਜੋ, ਗੱਲ ਸਮੇਂ ਦੀ। ਬੱਲੇ ਬੱਲੇ, ਓ ਬੱਲੇ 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 ਬੱਲੇ।
ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ।
ਜਰਮਨ ਵਾਲਾ ਜਗਦੀਪ, ਜਰਮਨ ਵਾਲਾ ਜਗਦੀਪ, ਹਰ ਇੱਕ ਜੱਫਾ 500 ਦਾ, ਉਹਨਾਂ ਵੱਲੋਂ ਬਹੁਤ ਧੰਨਵਾਦ ਹੈ। ਪਿਆਰ ਨਾਲ, ਪਿਆਰ ਨਾਲ। ਫਾਉਲ ਨਹੀਂ ਖੇਡਣਾ ਹੈ। ਛੋਟੇ ਵੀਰੋ, ਤੈਨੂੰ ਉਹ ਸਮਝਾ ਰਿਹਾ, ਜਾਫੀ ਵੀ ਕਹਿ ਰਿਹਾ ਜੋਧ ਵੀਰੇ ਵੀ ਫਾਉਲ ਨਾ ਖੇਡ, ਉਂਗਲਾਂ ਨਾ ਮਰੋੜ, ਸੱਟ ਲੱਗ ਜੂਗੀ। ਸਾਰੇ ਤੁਸੀਂ ਵੀਰੋ ਭਰਾ ਗੇ, ਤੁਹਾਨੂੰ ਕਿਉਂਕਿ ਸੀਨੀਅਰ ਪਲੇਅਰ ਵੀ ਦੱਸ ਰਿਹਾ, ਖੇਡੋ ਜ਼ਰੂਰ ਪਰ ਫਾਉਲ ਨਾ ਖੇਡੋ। ਟਾਈਮ ਵੀ ਕਾਫੀ ਹੋ ਗਿਆ। ਚੋਟੀ ਦਾ ਮੈਚ ਆ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ।
ਹੁਣ ਨਿੱਤਰੋ ਵੜੇਵੇਂ ਖਾਣੀ ਕਿ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ। ਹੁਣ ਨਿੱਤਰੋ ਵੜੇਵੇਂ ਖਾਣੀ, ਡਾਂਗ ਉੱਤੇ ਡੇਰਾ ਜੱਟ ਦਾ, ਕਿਸੇ ਗੱਲ ਦਾ ਝੂਠ ਨਾ ਜਾਣੀਂ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ, ਨਿੱਤਰੋ ਵੜੇਵੇਂ ਖਾਣੀ।
ਏ ਆਓ ਬੱਲੇ ਬੱਲੇ, ਆਓ ਆਓ। ਆਪਾਂ ਜੇ ਮੈਚ ਦੇਖੀਏ ਨਾ, ਮੈਚ ਦੇਖੀਏ ਬਾਹਲਾ ਚੋਟੀ ਦਾ ਆ, ਕਬੱਡੀਆਂ ਤੇ ਬਾਹਲਾ ਕੁਝ ਹੋਣਾ। ਉਹ ਲੈ ਲੈ ਧੂਰਕੋਟ ਵਾਲਿਓ, ਕਿਵੇਂ ਆ?
ਔਰ ਰਿਪੋਰਟਾਂ ਹੋ ਕੇ ਰੁਮਾਲ ਘੁੰਮਦੇ ਐ ਤੇ ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ। ਆਓ ਦੁਨੀਆ ਵੱਡੇ ਮੇਲੇ ਦਾ ਆਨੰਦ ਮਾਣ ਰਹੀ ਹੈ, ਚੌਥੇ ਬੜੇ ਦਾ ਕਬੱਡੀ ਕੱਪ ਹੈ, ਭਰਾਵਾਂ ਦਾ ਮੇਲਾ ਹੈ, ਪਰ ਸਾਹਮਣੇ ਪੰਜ ਗਰਾਈਂ ਵਾਲਾ ਗੋਲੂ ਆਓ ਕਬੱਡੀ ਕਬੱਡੀ ਕਰਦਾ ਹੋਇਆ ਗੁਰਜੀਤ ਸਿੰਘ ਜੀ ਖਾਲਸਾ ਲੰਗੀਆਣਾ ਇਸ਼ਾਰਾ ਕਰਕੇ ਵੀ ਨੰਬਰ ਜਿਹੜਾ ਜੰਗੀਆਣਾ ਦੀ ਟੀਮ ਦੇ ਖਾਤੇ ਜੁੜਦਾ ਹੋਇਆ।
ਹਾਂ, ਉਧਰ
ਸਿੰਘ ਵਾਲਾ ਤੇ ਸਾਧੂ ਵਾਲਾ ਟੀਮਾਂ ਤਿਆਰੀ ਕਰ ਲੈਣ ਜੀ।
ਬਾਈ ਸਿਰੇ ਜੀਨੋ ਕੁਲਦੀਪ ਆ, ਚੋਟੀ ਦਾ ਮੈਂ ਦੇਖੀ ਫਤਿਹ, ਆ ਜੋੜੀ ਤੇਰੇ ਨਾਲ, ਤੇਰੇ ਨਾਲ, ਤੇਰੇ ਨਾਲ, ਤੇਰੇ ਨਾਲ। ਪਰ 2 ਨੰਬਰ ਤੋਂ ਦਾਰਾ, ਪਰ ਆਓ ਲੈ ਗਿਆ ਨੰਬਰ ਆਪਣੀ ਟੀਮ ਦੇ ਲਈ, ਇੱਕ ਅੰਕ ਦਾ ਵਾਧਾ, ਕਹਿੰਦੇ ਬਾਬਲਾ ਠੀਕਰੀ ਵਾਲਾ।
ਉਹ ਰੈਫਰੀ ਡਿਸੀਜਨ ਹੈ, ਉਹ ਭਰਾ ਬੇਨਤੀ ਕਰਵਾ ਰਹੇ ਹੈ, ਜਿਹੜਾ ਸਟੇਜ ਵਾਲੇ ਪਾਸੇ ਨੰਬਰ ਹੋਲਡ ਕੀਤਾ ਗਿਆ ਹੈ। ਲਓ ਸਾਹਮਣੇ ਇੱਕ ਪਾਸੇ ਕਬੱਡੀ, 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 ਕੁਲਵਿੰਦਰ। ਆਓ ਜੰਗੀਆਣੇ ਵਾਲਾ ਕੁਲਵਿੰਦਰ ਫੜ ਗਿਆ ਗੁੱਟ, ਕਰਵਾ ਗਿਆ, ਬੱਲੇ ਬੱਲੇ।
ਇਹ ਤਾਂ ਉਹ ਆ, ਕਹਿੰਦਾ ਮੈਂ ਦੌਰੇ ਪਾ ਦੂੰ ਉਹਨਾਂ ਨੂੰ। ਚੋਟੀ ਦਾ ਮੈਚ ਆ, ਇੱਕ ਪਾਸੇ 13.5 ਨੰਬਰ, ਇੱਕ ਪਾਸੇ 10। ਲੈ ਮੁੰਡੇ ਫਤਿਹ ਜੰਡ ਵਾਲਿਆ ਤੇ ਸੱਤੀ ਤੇ ਤਾਰੇ ਗੁਰਮੀਤ, ਕਿਹਦੇ ਨਾਲ ਪੇਚਾ ਪਾਉਣਾ?
ਲਓ ਇਹ ਸਮਾਂ ਦੱਸੇਗਾ ਕਿਹਦੇ ਨਾਲ ਪੇਚਾ ਪੈਣਾ। ਇੱਕ ਪਾਸੇ ਮੁੰਡਾ ਫਤਿਹ ਤਿਆਰ ਹੈ, ਔਰ ਸਤੀ ਸੁਭਾਅ ਵਾਲਾ ਤੇ ਨਾਲ ਕਹਿੰਦੇ ਦਾਰਾ ਗੱਭਰੂ ਲੱਗਿਆ ਹੋਇਆ ਹੈ। ਪਰ ਆਹ ਇਹ ਕਹਿੰਦੇ ਬਾਜੀ ਜੰਡ ਦਾ ਸੁਪੁੱਤਰ ਫੜਦਾ ਗੁੱਟ, ਪਰ ਜੰਗੀਆਣੇ ਵਾਲਾ ਆਓ ਕਹਿੰਦੇ ਲਵਪ੍ਰੀਤ ਨੰਬਰ ਜਿਹੜਾ ਆਪਣੀ ਟੀਮ ਦੇ ਲਈ।